ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਗੁੜੇ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ ਹੈ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਹੁਣਾਂ ਦਾ ਕੰਮ। ਜਿਹੜੀਆਂ ਤੁਸੀਂ ਸਕਰੀਨ ਤੇ ਦੋ ਜਰਸੀਆਂ ਦੇਖ ਰਹੇ ਹੋ, ਇੱਕ ਤੋਕੜ ਗੱਭਣ ਆ ਜੀ, ਇੱਕ ਤਾਜੀ ਸੂਈ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਗੁੜੇ ਹੈ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਸਤਾਰਾਂ ਉਨਾਸੀ ਤਿੰਨ ਸਤਵੰਜਾ ਜੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਸਤਾਰਾਂ ਉਨਾਸੀ ਤਿੰਨ ਸਤਵੰਜਾ ਜੀ।
ਠੀਕ ਆ ਬਾਈ, ਘਰ ਦੇ ਪਸ਼ੂ ਆ ਜੀ?
ਘਰ ਦੇ ਪਸ਼ੂ ਹੈ ਜੀ।
ਠੀਕ ਆ ਬਾਈ, ਇੱਕ ਨੰਬਰ ਆਪਾਂ ਇਹ ਜਰਸੀ ਤੋਂ ਸ਼ੁਰੂ ਕਰ ਲੈਂਦੇ। ਕਿੰਨਵਾਂ ਸੂਆ ਸੂਈ ਆ ਜੀ ਇਹ?
ਇਹ ਪਹਿਲੇ ਸੂਏ ਸੂਈ ਹੈ ਜੀ।
ਦੰਦੋਂ ਵੇਖੀ ਆ ਬਾਈ?
ਦੰਦੋਂ ਨਹੀਂ ਦੇਖੀ।
ਠੀਕ ਆ ਜੀ, ਕਦੋਂ ਸੂਈ ਆ ਜੀ ਇਹ?
ਇਹਨੂੰ ਦਸ ਕੁ ਦਿਨ ਹੋ ਗਏ।
ਬੱਚਾ ਕੀ ਦਿੱਤਾ ਜੀ?
ਬੱਚਾ ਵੱਛੀ ਹੈ ਜੀ।
ਮਗਰ ਬਹੁਤ ਸੋਹਣੀ ਵੱਛੀ ਆ, ਦੇਖ ਸਕਦੇ ਹੋ ਤੁਸੀਂ, ਪੂਰੀ ਟੌਪ ਕੁਆਲਿਟੀ ਜਰਸੀ ਦੀ ਵੱਛੀ। ਦਸ ਦਿਨ ਹੋ ਗਏ ਸੂਈ ਨੂੰ। ਜਿਹੜਾ ਹੁਣ ਬਾਈ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਇਸ ਟਾਈਮ ਹੈਗਾ ਅੱਠ ਕਿਲੋ ਦੁੱਧ ਹੈਗਾ।
ਅੱਠ ਕਿਲੋ ਜੋਕ ਕੇ ਦੇ ਦਾਂਗੇ।
ਹਾਂਜੀ ਹਾਂਜੀ।
ਥਣਾਂ ਦੀ ਓਕੇ ਆ ਬਾਈ? ਕੋਈ ਭੂਰ ਛਿੱਟਾ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਹੀਂ।
ਤੋਰ ਕੇ ਦਿਖਾ ਦੀ ਬਾਈ। ਵੀਡੀਓ ਬਣਾਉਣ ਦਾ ਸਮਾਂ ਇੱਕ ਵੱਜ ਕੇ ਪੰਤਾਲੀ ਮਿੰਟ ਦਾ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਸੋਹਣੀ ਪੰਜਾਬ ਵਾਲੀ ਵੱਡੀ ਜਰਸੀ ਆ ਜੀ, ਫੁੱਲ ਹੈਵੀ ਬੋਡੀ weight ਦੀ ਆ। ਪਹਿਲਾ ਸੂਆ, ਦੰਦ ਬਾਈ ਕਹਿੰਦਾ ਆਪਾਂ ਵੇਖੇ ਨੀ ਗੇ। ਦਸਾਂ ਦਿਨਾਂ ਦੀ ਸੂਈ ਆ, ਮਗਰ ਬੱਚਾ ਵੱਛੀ ਆ। ਜਿਹੜਾ ਹੁਣ ਭਾਂਡੇ ਵਾਲਾ ਦੁੱਧ ਆ ਉਹ ਅੱਠ ਕਿਲੋ ਬਾਈ ਦੇ ਘਰੇ ਜੋਖ ਕੇ ਲੈ ਜੇ, ਦੋ ਦਿਨ ਚਵਾਈ ਕਰ ਲੇ, ਚਾਰ ਕਰ ਲੇ ਤੇ ਚਾਹੇ ਕੋਈ ਛੇ ਟਾਈਮ ਕਰ ਲੇ। ਥਣਾਂ ਦੀ ਓਕੇ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਛੇ ਵਜੇ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਭਰਿਆ ਹੋਣਾ ਸੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਤਸੱਲੀ ਤੁਸੀਂ ਕਰਨੀ ਆ ਜੀ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਸੀਲ ਸਲੱਗ ਬਾਈ ਪੂਰੀ ਆ ਜੀ?
ਹਾਂਜੀ ਹਾਂਜੀ।
ਠੀਕ ਆ, ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਮੁੱਲ ਆਪਾਂ ਬੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾੜਾ ਮੋਟਾ ਮਾਨ ਤਾਨ ਹੋ ਜਾਊਗਾ ਜੀ।
ਮਾੜਾ ਮੋਟਾ ਹੀ ਹੋਊਗਾ, ਬਾਹਲਾ ਉੱਲਾ ਹੈ ਨੀ ਗੇ।
ਹਾਂਜੀ ਹਾਂਜੀ। ਬਾਹਲਾ ਉਹਦਾ ਹੈ ਨਹੀਂ ਗਾ ਜੀ, ਬਾਕੀ ਕੋਈ ਪੱਚੀ ਪੁੱਚੀ ਵਾਲਾ ਫੋਨ ਨਾ ਕਰੇ।
ਠੀਕ ਆ ਬਾਈ। ਬਾਈ ਦੀ ਸਪੈਸ਼ਲ ਬੇਨਤੀ ਆ, ਕਿਉਂਕਿ ਆਫ ਕੈਮਰਾ ਬਾਈ ਨਾਲ ਗੱਲ ਹੋਈ, ਬਾਈ ਕਹਿੰਦਾ ਕਿਸੇ ਕਾਰਨ ਪਸ਼ੂ ਸੇਲ ਕਰਨੇ ਪੈ ਰਹੇ ਆ ਸਾਨੂੰ, ਕੋਈ ਪੱਚੀ ਵਾਲਾ ਫੋਨ ਬਾਈ ਨੂੰ ਨਾ ਲਾਵੇ। ਜਮਾ ਜਾਇਜ਼ ਮੁੱਲ ਆ ਬੱਤੀ ਹਜ਼ਾਰ ਰੁਪਈਆ। ਬੱਤੀ ਹਜ਼ਾਰ ਚੋਂ ਖੁਸ਼ੀ ਨਾਮੇ ਆਏ ਗਏ ਦਾ ਬਾਈ ਕਹਿੰਦਾ ਛੋੜ ਛੱਪਾ ਕਰ ਦਾਂਗੇ, ਬਾਹਲਾ ਉੱਲਾ ਨੀਗਾ।
ਜਰਸੀ ਚੰਗੀ ਆ, ਵਜਨ ਵਜੂਦ ਦੀ ਵੀ ਚੰਗੀ ਆ, ਦੁੱਧ ਚੰਗਾ ਬਾਜੂ, ਬਾਕੀ ਕਣਕ ਕੁਣ ਹਜੇ ਚੱਲਣਾ ਜੀ।
ਹਾਂ। ਹਾਂਜੀ ਹਾਂਜੀ।
ਹਵਾਨਾ ਸੋਹਣਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਸੀਲ ਸਲੱਗ ਕਰਮ ਵਾਲੀ ਪੂਰੀ। ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, ਬੱਤੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ? ਸੂਆ ਕਿੰਨ ਕਿੰਨਵਾਂ ਸੂਆ ਸੂਈ ਵੀ ਹੈ ਬਾਈ?
ਇਹ ਦੂਜੇ ਸੂਏ ਸੂਈ ਗਈ ਹੈ ਜੀ, ਤੀਜੇ ਲਈ ਗੱਭਣ ਹੈ ਜੀ।
ਠੀਕ ਆ ਜੀ। ਕਿੰਨੇ ਮਹੀਨਿਆਂ ਦੀ ਬਾਈ?
ਇਹ ਜੀ ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ।
ਸਾਢੇ ਪੰਜ ਮਹੀਨਿਆਂ ਦੀ ਗੱਭਣ ਆ। ਦੁੱਧ ਕਿੰਨਾ ਜੀ?
ਹਾਂਜੀ, ਦੁੱਧ ਅੱਠ ਕਿਲੋ ਹੈ ਜੀ।
ਨੈਟ ਤਿਆਰ ਆ ਜੀ?
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਬਾਈ। ਦੂਜੇ ਸੂਏ ਸੂਈ ਹੋਈ ਆ ਜੀ, ਤੀਜੇ ਸੂਏ ਵਾਸਤੇ ਸਾਢੇ ਪੰਜਾਂ ਦੀ ਬਾਈ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ।
ਸਪੈਸ਼ਲ ਬੇਨਤੀ ਆ ਮੇਰੀ ਕਿ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਓ। ਦੁੱਧ ਬਾਈ ਅੱਠ ਕਿਲੋ, ਅੱਠ ਕਿਲੋ ਦੁੱਧ ਨੈਟ ਤਿਆਰ ਆ ਬਾਈ ਦੇ ਘਰੇ।
ਅੱਠ ਕਿਲੋ ਦੁੱਧ ਹੈ।
ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ, ਚਾਹੇ ਛੇ ਕਰ ਲਿਓ।
ਪੰਦਰਾਂ ਕਿਲੋ ਦੁੱਧ ਸੀ ਤਾਜੀ ਥੱਲੇ ਹੈ।
ਤਾਜੀ ਥੱਲੇ ਜੀ।
ਹਾਂਜੀ।
ਬਾਕੀ ਬਾਈ ਦੀ ਸੇਵਾ ਚੰਗੀ ਆ, ਸਾਰੇ ਪਸ਼ੂ ਰਾਜੀ ਆ, ਕੋਈ ਲਿੱਸੇ ਫਿੱਕੇ ਨਹੀਂ। ਥਣਾਂ ਦਾ ਸਾਈਜ਼ ਵੀ ਸੋਹਣਾ, ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ। ਆਪਾਂ ਨੇੜੇ ਤੋਂ ਵੀ ਚੈੱਕ ਕਰਵਾ ਦਿੰਨੇ ਆ ਜੀ, ਦੇਖ ਸਕਦੇ ਹੋ ਪੂਰਾ ਟੌਪ ਦਾ ਸੋਹਣਾ ਥਣ। ਬਾਕੀ ਸ਼ਾਮ ਨੂੰ ਚਵਾਈ ਹੋਣੀ ਆ, ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਤਸੱਲੀ ਤੁਸੀਂ ਕਰਨੀ ਆ। ਮੁੱਲ ਬਾਈ ਇਹਦਾ?
ਇਹਦਾ ਅਠਾਈ ਹਜ਼ਾਰ ਰੁਪਏ ਮੰਗਦੇ ਜੀ।
ਹੋ ਜੂ ਮਾਨਤਾ ਨਹੀਂ?
ਮਾੜਾ ਮੋਟਾ ਮਾਨਤਾਨ ਹੋ ਜੂ।
ਮਾੜਾ ਮੋਟਾ ਹੀ ਹੋਊ, ਸਹੀ ਗੱਲ ਆ ਜੀ। ਜਮਾ ਜਾਇਜ਼ ਡਿਮਾਂਡ ਆ ਅਠਾਈ ਹਜ਼ਾਰ ਰੁਪਈਆ, ਮਾੜਾ ਮੋਟਾ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਰਸੀਆਂ ਦੋਨੇ ਚੰਗੀਆਂ ਜੀ, ਜਿਹਨੂੰ ਜਚਣਗੀਆਂ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।